ਦਾ ਦੂਜਾ ਦਿਨ ਆ ਮੋਟਰ ਦਾ, ਦੂਜਾ ਕੀ ਤੀਜਾ ਦਿਨ ਅੱਜ। ਆਹ ਇੱਟਾਂ ਕੱਢਣੀਆਂ ਪੈਣੀਆਂ ਵਾ ਤੇ ਉਧਰੋਂ ਹੁਣ ਮੀਂਹ ਵੀ ਲਿਆ ਹੋਇਆ ਪੂਰਾ। ਮੀਂਹ ਨੇ ਵੀ ਸਾਡੀ ਹੁਣੇ ਸੁਣੀ ਆ ਰੱਬ ਨੇ ਫਰਿਆਦ ਵੀ ਪਾ ਦਿੰਦਾ ਮੀਂਹ। ਤੇ ਹੁਣ ਅਸੀਂ ਘੜੰਗਾ ਵੀ ਲਾਉਣਾ। ਉਧਰੋਂ ਮੇਲਾ ਸ਼ਾਂਤ ਹੋ ਗਿਆ, ਪਹਿਲਾਂ ਬੜਾ ਰੌਣਕ ਮੇਲੇ ਆ ਰਹੇ ਸੀ ਉਧਰੋਂ। ਲਓ ਜੀ, ਆਹ ਲੈ ਰਾਜਾ ਬਾਈ ਨੇ ਇੱਧਰ ਇੱਟਾਂ ਕੱਢੀਆਂ, ਛਿੰਦਰੀ ਨੇ ਉਧਰੋਂ ਸਪੋਰਟ ਦਿੱਤੀ ਤੇ ਬੱਬੂ ਨੇ, ਚੋਬਰ ਨੇ ਇੱਧਰ ਰੇਡ ਪਾਈ। ਹੋਰ ਯਾਰ ਬੜਾ ਲਿਆਉਣਾ, ਖਿੱਚਣਾ ਕਰਨਾ ਔਖਾ। ਗਾਂਹ ਨੂੰ ਨਾ ਆਪਾਂ ਇੱਧਰ ਦੀ ਖਾਲ ਭਰ ਕੇ ਆਪਦਾ ਇੰਨਾ ਊਂ ਦਾ ਕਰ ਲੈਣਾ ਯਾਰ। ਲੈ ਵੀ ਮੀਂਹ ਲੱਗ ਗਿਆ ਪੈਣ ਤੇ ਸਾਡੇ ਪਿੰਡ ਵਾਲਾ ਮੇਲਾ ਵੀ ਐਂ ਖਰਾਬ ਹੋ ਜਾਣਾ, ਦੁਕਾਨਾਂ ਵੀ ਉੱਥੇ ਲੱਗੀਆਂ ਵਾ। ਅੱਧਾ ਕਿੱਲਾ ਛੱਡਿਆ ਸੀ ਐਤਕੀ ਤੇ ਰੱਬ ਨੇ ਸਾਰਾ ਕੰਮ ਖਰਾਬ ਕਰ ਦੇਣਾ। ਦੁਕਾਨਾਂ ਵਾਲਿਆਂ ਦੀ ਕੋਈ ਦਿਹਾੜੀ ਨਹੀਂ ਪੈਣੀ, ਕੋਈ ਵੱਟਿਆ ਨਹੀਂ ਜਾਣਾ ਵਿਚਾਰਿਆਂ ਦਾ। ਕੱਲ੍ਹ ਦੇ ਆਸ ਲਾਈ ਬੈਠੇ ਆ ਉਹ। ਕੱਲ੍ਹ ਦੇ ਕਿਤੇ 2-3 ਦਿਨ ਹੋ ਗਏ ਆਏ ਉਹਨਾਂ ਨੂੰ। ਦੁਕਾਨਾਂ ਤਾਂ ਕਈ ਦਿਨਾਂ ਦੀਆਂ ਲੱਗੀਆਂ, ਕਲੀ ਜਿਹੀ ਪਾ ਕੇ ਗਏ। ਇਹ ਹੈ ਰੱਬ ਦੇ ਹੱਥ ਹੀ ਆ, ਰੱਬ ਦੇ ਘਰ ਹੀ ਮੇਲਾ ਵਾ। ਹੁਣ ਰੱਬ ਨੇ ਜਿਹੋ ਜਿਹਾ ਲਵਾਉਣਾ, ਉਹੋ ਜਿਹਾ ਹੀ ਲਵਾਉਣਾ। ਹੁਣ ਆਪਾਂ ਕੀ ਕਰ ਸਕਦੇ? ਕਿਸੇ ਲਈ ਚੰਗਾ, ਕਿਸੇ ਲਈ ਮਾੜਾ, ਸਾਰਾ ਕੁਛ ਕਿਸੇ ਲਈ ਚੰਗਾ ਨਹੀਂ ਹੁੰਦਾ ਗਾ। ਆਪਣਾ ਕੋਈ ਜ਼ੋਰ ਨਹੀਂ ਰੱਬ ਤੇ। ਆਹ ਚਿੰਦਰੀ ਦਾ ਮੋਟਰ ਕੱਢਣ ਆਇਆ, ਉਹਨੂੰ ਫੋਨ ਆਈ ਜਾਂਦੇ ਆ ਬਈ ਆ ਜਾ ਬਾਈ, ਆ ਜਾ ਬਾਈ। ਹੁਣ ਤਾਂ ਇਹ ਕਿਡਨੈਪ ਆ, ਉਹਦੇ ਬੈਠਾ ਪਿੱਛੇ, ਉਹਦੇ ਫੋਨ ਲਾਈ ਜਾਂਦਾ ਕੰਨ ਤੇ। ਕਿਉਂ? ਇਹਦਾ ਕਿਡਨੈਪ ਕੀਤਾ ਬੈਠਾ, ਦੋਵਾਂ ਦੇ ਵਿਚਾਲੇ ਹੋਇਆ ਸਿੱਧਾ ਗਿਆ। ਇਹ ਵੀ ਨਹੀਂ ਆਉਂਦਾ ਸੀ, ਐਂ ਲਿਆਉਣਾ ਪੈਂਦਾ ਸਾਨੂੰ ਫਿਰ। ਆਹ ਤੇ ਪੂਰਾ ਐਂ। ਕੱਲ੍ਹ ਸਾਡਾ ਜਿਹਾ ਵੀ ਉਦੋਂ ਕਰ ਲੈਂਦੇ ਨਾ, ਅੱਜ ਸਾਡਾ ਕੰਮ ਨਿਬੜਿਆ ਹੋਣਾ ਸੀ। ਬਸ ਸਾਰਿਆਂ ਨੂੰ ਐਂ ਹੋ ਗਿਆ ਵੀ ਕੰਮ ਵੀ ਸੀਗਾ ਵਿੱਚ ਉਦੋਂ ਸਾਨੂੰ ਤੇ ਬਸ ਇਹ ਲੇਟ ਆਇਆ, 2:30 ਵਜੇ ਫੋਨ ਕੀਤਾ ਇਹਨੇ ਸਾਨੂੰ, ਅੱਧਾ ਦਿਨ ਆ ਗਿਆ। ਇੱਧਰ ਵੀ ਸਾਡੀਆਂ ਅੱਖੀਆਂ ਉਡੀਕ ਰਹੀਆਂ ਵਾ, ਇੱਕ ਬੰਦਾ ਸਾਡਾ ਘੱਟ ਆ। ਲੈ ਬਾਈ, ਚੋਬਰਾਂ ਨੇ ਫੇਰ ਪਾ ਲਿਆ, ਬਾਅਦ ਚ ਆਪਾਂ ਕਢਾ ਲਾਂਗੇ। ਪਹਿਲਾਂ ਸ਼ੁਭ ਕਾਰਨ, ਸ਼ੁਭ ਹੱਥਾਂ ਨਾਲ ਆਗਾਜ਼ ਕੀਤਾ ਗਿਆ ਵਾ। ਵੇਖੋ, ਆਹ ਵੀ ਖੋਲ੍ਹਣਾ ਪੈਣਾ ਵਾ। ਆ ਗਏ।
ਆਹ ਜੋੜ ਵੀ ਲਾਉਣ ਵਾਲਾ ਹੀ ਸੀਗਾ।
ਆਹੋ, ਆਈਂ ਆ, ਵੇਖ ਲਾ ਹੁਣ ਤੇਰੇ ਸਾਹਮਣੇ ਹੀ ਆ ਵੀਰੇ, ਆਪਾਂ ਕਿਹੜਾ ਕੋਈ ਉਹੋ ਜਿਹਾ ਓਹਲਾ ਪੜਦਾ ਵਾ। ਆਹ ਦੇਖ ਸਕਦੇ ਆ ਬਾਈ, ਆਹ ਜੋੜ ਲੱਗੇ ਵੇ ਉਹਨਾਂ ਇਹ 'ਚ ਦੱਸੋ ਬੰਦਾ ਕੀ ਕਰੂਗਾ। ਫੇਰ ਅਗਲਾ ਕਹਿੰਦਾ ਤੁਸੀਂ ਕਹਿੰਦੇ ਆ।
ਉਹ ਖੋਲ ਲਾ। ਬੰਨੀ ਜਾਊਗੀ ਪੂਰੀ।
ਆਹੋ, ਲੈ ਕੇ ਆਉਣੀ ਪੈਣੀ ਇਹ ਤਾਂ ਯਾਰ। ਨਹੀਂ ਨਹੀਂ, ਤੇਰਾ ਨਹੀਂ ਬਾਈ, ਇਹ ਹੋਰ ਮਿਸਤਰੀ ਨੇ ਪਾਈ ਸੀਗੀ ਮੋਟਰ ਤੇ, ਤਾਂ ਕਰਕੇ ਆ। ਆਪਾਂ ਕਿਹੜਾ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਆ। ਉਹ ਨਹੀਂ ਸਾਨੂੰ ਪਤਾ ਹੈਗਾ। ਲਓ ਜੀ, ਹੁਣ ਸੈੱਟ ਹੁੰਦਾ ਇਹ, ਫਿਰ ਅਸੀਂ ਲੱਗਦੇ ਆ ਕਰਨ ਕੰਮ।
ਨਾ ਨਾ ਹਾਈ ਤੇ ਨਾ ਪਾਓ, ਨਾ ਰੱਖ।
ਐਕਸ਼ਨ।
ਇਹਦੇ 'ਚ ਗਲਤੀ ਕੀ ਆ?
ਆ ਵੇਖ ਲੈ ਬਈ, ਹੁਣ ਇਹਨੇ ਨਟ ਵੜਤਾ ਸਾਡਾ, ਫਿਰ ਕਹੂਗਾ ਨਟ ਲੈ ਕੇ ਆਓ।
ਮੇਰੀ ਗਲਤੀ ਆ
ਲੈ
ਇਹ
ਜਿਹਨੇ ਪਾਇਆ।
ਲੈ,
ਮਿਸਤਰੀ ਆਈ ਆ, ਇਹ ਮਿਸਤਰੀਆਂ ਦੇ ਕੰਮ ਸਾਰੇ ਇੱਕ ਹੀ ਆ।
ਆ ਲੈ, ਆਹ ਮਾਰਿਆ ਲਾ ਕੇ ਉੱਥੋਂ। ਐ ਨੀ ਵੀ ਖੋਲ੍ਹਣਾ, 2 ਮਿੰਟ ਲਾ ਲਾ ਉਹਦੇ ਤੇ।
ਕੀ ਆ ਕੀ ਇਹ?
ਆ ਮਾਰਿਆ ਮਾਂ ਦੇ ਪੁੱਤ ਨੇ, ਖਾਣੀ ਮੀਂਹ ਚ ਚੱਬੇ ਨੇ।
ਚਾਬੀ ਫੜਾਵਾਂ ਮੈਂ ਤੁਹਾਨੂੰ? ਵਾਹ, ਵੇਖੋ ਵੇਖੋ ਵੀ ਕਿਵੇਂ ਖੋਲਦੇ ਆ ਨਾ।
ਚਾਬੀ ਤਾਂ ਤੂੰ ਹੀ ਫੜਨੀ ਆ ਬਈ, ਅਸੀਂ ਤਾਂ ਤੈਨੂੰ ਖੜ ਕੇ ਵੇਖਣ ਵਾਲੇ ਹੀ ਆ। ਆ ਵੀ ਗਿਆ ਲੈ ਹਾਂ ਹੁਣ ਇਹਨਾਂ ਦੀ ਗੁੱਸਾ ਕੱਢਦਾ ਹੁਣ ਇਹ।
ਗੁੱਸਾ ਕੱਢਦਾ ਇਹ ਗੁੱਸਾ।
ਆ ਲੈ, ਆ ਲੈ, ਆ ਲੈ, ਆ ਲੈ, ਆ ਲੈ, ਸੱਦਿਆ ਨੀ ਕਰਕੇ ਕਹਿੰਦਾ ਇਹ ਦਿਲ 'ਚ ਰੱਖੀ ਫਿਰਦਾ ਕਰੋੜ ਉਦੋਂ ਦੀ।
ਬਈ ਪਹਿਲਾਂ ਨੀ ਮੈਨੂੰ ਸੱਦਿਆ।
ਆ ਲੈ,
ਥੱਲੇ ਨਾ ਆ ਵਾਹ ਯਾਰ, ਵੀ ਹਿਸਾਬ ਨਾਲ ਬਾਈ ਮਿਸਤਰੀ ਹੈ ਕੰਮ ਮਿਸਤਰੀ ਹੈ ਵਧੀਆ।
ਥੱਲੇ ਨਾ ਬਚ ਗਏ ਓਏ। ਪਤਾ ਓਏ ਇਹਨੂੰ ਪਤਾ, ਇਸੇ ਗੱਲ ਦੀ ਤਾਂ ਪੈਸੇ ਲੈਂਦਾ ਇਹ, ਨਾਂ ਦੇ ਪੈਸੇ ਲੈਂਦਾ ਇਹ।
ਮਿਸਤਰੀ ਤਾਂ ਮਾੜਾ ਨਹੀਂਗਾ, ਪਰ ਕੰਮ ਇਹਨਾਂ ਦੇ ਚੰਗੇ ਨਹੀਂ।
ਆ ਲੈ, ਇਹ ਵੀ ਕਰਤਾ।
ਆਹ ਵੇਖ ਲੈ, ਵੱਢ ਕੇ ਸਿੱਟੀ ਜਾਂਦਾ, ਵੇਖ ਲੈ।
ਖੋਲਣਾ ਕੋਈ ਨਹੀਂ, ਇਹਨੇ ਸਹੁੰ ਖਾਧੀ ਅੱਜ।
ਨਹੀਂ ਖੋਲਾਂਗੇ ਗਾਂ ਦੇ ਟੋਟੇ ਤੇ ਖੋਲਾਂਗੇ।
ਓਏ ਇਹ ਖੋਲੇ ਵੀ ਨਹੀਂ ਗਏ ਆਪਾਂ ਦੋ।
ਲੈ ਕੇ ਜਾਵਾਂ। ਲੈ ਵੀ ਟੋਟਾ ਲੱਭ ਗਿਆ ਕਿਹੜਾ ਮੱਚਿਆ ਹੋਇਆ ਸੀ। ਆਹ ਸੀ, ਆਹ ਜੋੜ ਟੁੱਟ ਗਿਆ ਵੇ। ਇਹ ਪਤਾ ਨਹੀਂ ਕਾਹ ਤੋਂ ਹੁਣ, ਇਹ ਆਪਾਂ ਕਹਿ ਨਹੀਂ ਸਕਦੇ ਕਿ ਵੀ ਕੀ ਗੱਲਬਾਤ ਆ। ਬਾਕੀ ਤੁਸੀਂ ਸਿਆਣੇ ਆ ਜਿਹੜੇ ਦੇਖ ਰਹੇ ਆ ਵੀ ਕਾਹ ਤੋਂ ਹੋਊਗਾ। ਤੇ ਉਹ ਸਾਡਾ ਕਾਗਜ਼ ਵੀ ਪਾਇਆ ਵਾ ਤਾਂ ਅੱਜ ਮੀਂਹ ਵੀ ਆ ਗਿਆ ਤੇ ਅੰਦਰ ਬੈਠੇ ਆਰਾਮ ਨਾਲ, ਕੋਈ ਸਾਨੂੰ ਫਿਕਰ ਨਹੀਂ ਹੈਗਾ। ਆਹ ਵੇਖ ਸਕਦੇ ਆ। ਲੈ ਬਈ, ਹੁਣ ਪਰ ਗਾਂਹ ਵਾਲਾ ਕੱਢਣਾ ਪੈਣਾ ਸਾਨੂੰ। ਤੇ ਚੱਲ ਕੋਈ ਨਹੀਂ, ਬਾਬੇ ਦੇ ਲੈ ਚੱਲਾਂ। ਉਹ ਜਵਾਕ ਆਏ ਹੋਣਗੇ ਸਕੂਲ ਵਾਲੇ, ਉਹ ਕੀਰਤਨ ਕਰੀ ਜਾਂਦੇ ਆ। ਲੈ ਹੁਣ ਮੈਂ ਉਹਨੂੰ ਫੋਨ ਵੀ ਕਰਦਾ, ਆ ਜਾਵਾਂਗਾ ਬਈ, ਮੈਂ ਘਰੇ ਚੱਲਿਆ ਮਾੜਾ ਯਾਰ, ਘਰੋਂ ਫੋਨ ਆਇਆ ਮੈਨੂੰ, ਛੱਡ ਕੇ ਆਉਣੀਆਂ, ਬੁੜੀਆਂ ਤਿਆਰ ਹੋਈਆਂ ਬੈਠੀਆਂ ਉਧਰ।
ਚਾਹੇ ਤਾਂ ਅੱਜ ਸਾਡੇ ਤੇ ਭਜਾ ਨੂੰ।
ਆਹ ਦੇ ਪੈਪ ਇੰਨੀ ਕਾਲੀ ਹੋਈ ਵੀ ਆ, ਇੰਨੀ ਤਾਰ ਮੱਚੀ।
ਅੱਜ ਸਾਡੇ ਮਾਲਕ ਨਾ ਕਹਿਣ ਕਿਤੇ ਪਿੰਦਰ।
ਇਹ ਨਹੀਂ ਮੈਨੂੰ ਪਤਾ ਹੁਣ,
ਆਪੇ ਪਤਾ ਹੁਣ ਤੈਨੂੰ ਹੀ ਆ ਤੂੰ।
ਮੇਰੀ ਜ਼ਿੰਮੇਵਾਰੀ ਆ ਯਾਰ, ਤੁਸੀਂ ਮੇਰੇ ਕੋਲੇ ਆ ਜਾਣਾ
ਅੱਛਾ
ਜਿਹੜਾ ਤਿੰਨ ਪੰਜ
ਵੀ ਜੋ ਆਏ ਕਹਿੰਦੇ ਆ, ਮੈਂ ਕਹੂੰਗਾ ਫਰਜ਼ ਆ ਬਾਈ ਉਹਨਾਂ ਦਾ ਕਹਿਣਾ, ਉਹ ਕਹਿ ਸਕਦੇ ਆ, ਮਾਲਕ ਆ ਤੁਹਾਡੇ। ਗੱਲ ਆ ਮਿਸਤਰੀ ਯਾਰ, ਐ ਕਾਹਲੀ ਨਾਲ
ਮਿਸਤਰੀਆਂ ਦੇ ਆਹ ਵੇਖ ਲਓ, ਆਹ ਬਹੁਤ ਸਾਨੂੰ ਪ੍ਰੋਬਲਮ ਆ ਰਹੀਆਂ ਏ
ਆ ਕੜੰਗਾ ਦੇਖ ਲੈ ਕਿਵੇਂ ਲਿਆਂਦਾ ਸੀ ਯਾਰ ਇੱਥੇ।
ਬਹੁਤ। ਬਸ ਕਿਸੇ ਦਾ ਕੁਛ ਨਹੀਂ ਜਾਂਦਾ, ਜਿਹੜਾ ਬੰਦਾ ਕੰਮ ਵਾਲਾ ਉਹਦਾ ਜਲੂਸ ਨਿਕਲਦਾ ਬਾਈ।
ਆ ਲੈ, ਸਹੀ ਗੱਲ ਆ। ਆ ਵੇਖ ਲੈ, ਵੇਖ ਲੈ, ਲੈ
ਮਿਸਤਰੀ ਨੇ ਕਰਕੇ ਤੁਰ ਜਾਣਾ ਜਲੂਸ ਗਰੀਬ ਬੰਦੇ ਦਾ।
ਆ ਵੇਖ ਲੈ, ਹੁਣ ਆਪਾਂ ਲੱਗੇ ਪਏ ਆ, ਸਾਰਾ ਬੈਂਡ ਕਾਲਾ ਯਾਰ।
ਹਾਂ, ਇਹ ਅਸੀਂ ਆਏ ਨਹੀਂ ਕਹਿੰਦੇ ਵੀ ਉਹ ਆਏ ਆਏ ਆ ਮਿਸਤਰੀ, ਸਾਰੇ ਇੱਕੋ ਜਿਹੇ ਆਏ ਵੀ ਇਹੋ ਜਿਹਾ ਹੀ ਆ।
ਆ ਵੇਖ ਲੈ, ਲੈ ਕੋਈ ਮਿਸਤਰੀ ਨੂੰ ਨਹੀਂ। ਹਾਂ, ਇਹ ਵੀ ਇਹੋ ਜਿਹੀ ਆ ਸਾਡੇ ਕੋਲੇ ਆ ਜਿਹੜਾ ਬਾਈ। ਆਹ ਵੇਖ ਲਓ, ਕੇਬਲ ਵੱਢਣੀ ਪੈਣੀ ਆ ਉਨੀ ਇਹ।
ਕਾਟਰ ਤੁਹਾਡੇ ਕੰਮ ਨਹੀਂ ਕਰਦੇ। ਆਹ ਤੁਹਾਡੀ ਵਜ੍ਹਾ ਨਾਲ ਹੋਇਆ ਵੀਰੇ, ਟ੍ਰਾਂਸਫਾਰਮ ਤੁਸੀਂ ਕੰਮ ਨਹੀਂ ਕਰਦੇ, ਸੁੱਚ ਕੱਟ ਕੇ ਕਰਦੇ ਰਹੇ ਆ।
ਆਹ ਵੇਖ ਲੈ,
ਕਾਟਰ ਤਾਂ ਤੁਹਾਡਾ ਪਾਣੀ ਨਾਲ ਭਿੱਜ ਗਿਆ। ਆਹ ਦਿਖਾ ਮਾੜਾ ਜਿਹਾ ਕਾਗਜ਼ ਕਿਵੇਂ ਪਾਇਆ ਵਾ।
ਆਹ ਵੇਖ ਲੈ,
ਨਹੀਂ ਕਾਗਜ਼ ਤੇਜ਼
ਕਾਗਜ਼ ਪਾਇਆ ਹੁਣ ਬਾਈ ਅਸੀਂ। ਆਹ ਵੇ,
ਇਹ ਮੈਂ ਆ ਗਿਆ ਉਹ ਡਿੱਗ ਗਈ ਤਾਰ ਭੈਣ ਦਾ।
ਐ ਚੱਲ ਉਹ ਲੈ ਵੀ ਮੱਲਾ ਕੰਮ ਤਾਂ ਭੈਣ ਚੋਦ ਖਰਾਬ ਆ ਹੋਰ।
ਆਹਾ ਹਾ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਹੋਰ ਖਰਾਬ ਹੋ ਗਿਆ।
ਤਾਰ ਥੱਲੇ ਡਿੱਗ ਪਈ। ਭੈਣ ਚੋਦੋ ਪਿਆ ਵਾ, ਇੱਕ ਹੋਰ ਕੱਢਣਾ ਪੈਣਾ।
ਹੋਰ ਭੈਣ ਚੋਦ।
ਚੱਲ ਤਾਰ ਤਾਂ ਨਿਕਲ ਆਊ ਨਾਲ।
ਤਾਰ ਵੀ ਤੇਰੀ ਘੜੂਗੀ, ਤੈਨੂੰ ਦੱਸਦਾ ਮੈਂ।
ਨਿਕਲ ਤਾਂ ਆਊਗੀ ਬਾਬਾ।
ਓ ਹੋ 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 ਹੋ, ਤਾਰ ਵੀ ਘਟ ਜਾਣੀ ਇੰਨੀ ਹਨਾ ਹੁਣ।
ਆਹ ਤਾਂ ਬਾਈ ਲਿਆਉਣੀ ਪੈਣੀ ਮੈਨੂੰ। ਵਾਧੂ ਵਾਧਾ ਤਾਰ ਮੇਰੇ ਹਿਸਾਬ ਨਾਲ ਇਹ।
ਇੰਨੀ ਤਾਂ ਕਿੰਨੀ ਕੁ ਵੇਖ ਲੈਂਦੇ, ਕਿੰਨੀ ਕੁ ਖਿੱਚ ਕੇ ਤਾਂ ਵਾਹਵਾ ਅੰਦਰ ਕੀਤੀ ਸੀ ਆਪਾਂ ਉਦੋਂ ਹਨਾ।
ਸਾਡਾ
ਲਓ ਜੀ, ਆਹ ਤਾਂ ਇੰਨਾ ਕੰਮ ਖਰਾਬ ਹੋਇਆ ਪਿਆ।
ਚੱਲ ਭੈਣ ਖਾਸਮਾਂ ਦਾ ਕਾਲੇ ਕੂਲੇ
ਕੀ ਹਾਲ ਆ ਯਾਰ ਤੁਹਾਡਾ?
ਆਹ ਹੱਥ ਵੇਖ ਲਓ, ਲੈ ਬਾਈ ਆਹ ਦਿਖਾਈ ਬੱਬੂ ਹੱਥ ਤੇਰੇ ਤਾਂ ਠੀਕ ਆ।
ਮਿਸਤਰੀਆਂ ਦੇ। ਹਾਂ, ਮੇਰੇ ਦੱਸ ਥੋੜੇ ਜਿਹੇ।
ਉਹ ਵੇਖ ਹੱਥ ਉਹਦੇ ਵਿਚਾਰੇ।
ਕੋਈ ਨਹੀਂ, ਇਹਨਾਂ ਦੇ ਸਰ ਜਾਂਦੇ, ਇਹਨਾਂ ਨੂੰ ਤਾਂ ਚਾਹੀਦੇ ਆ ਇਹੋ ਜਿਹੇ।
ਹੱਥਾਂ ਦਾ ਸਰ ਜੂਗਾ ਬਸ, ਹੱਥ ਦਾ ਸਰ ਜੂ, ਮੂੰਹ ਨਾ ਹੋਵੇ।
ਇਹਦੇ ਪੈਸੇ ਇਹਨਾਂ ਖਰਾਬ ਇਹਨਾਂ ਦਾ।
ਇਹਨਾਂ ਦੇ ਤਾਂ ਵੀਰੇ ਹੁੰਦੇ ਹੀ ਰਹਿੰਦੇ ਹੱਥ ਹੁੱਥ ਕਾਲੇ, ਇਹ ਨਹੀਂ ਗਾਲਦੇ, ਇਹ ਗਾਲਦੇ ਨਹੀਂ।
ਹਾਂ, ਇਹ ਤਾਂ ਕਹਿੰਦੇ ਆ ਸਾਡੇ ਕਾਲੇ ਰਹਿਣ।
ਇਹ ਤਾਂ ਸੁੱਤੇ ਪਏ ਵੀ ਕਹਿੰਦੇ ਬਾਬਾ ਬਸ ਸੁਪਨਿਆਂ 'ਚ ਵੀ ਮੋਟਰ ਹੀ ਬੰਨੀ ਜਾਂਦੇ ਆ।
ਹਾਂ, ਇਹ ਤਾਂ ਕਹਿੰਦੇ ਆ ਵੀ ਸਾਡੇ ਹੱਥ ਕਾਲੇ ਰਹਿਣ ਬਾਈ।
ਚੱਲ ਲੱਗ ਜੂ ਪਤਾ ਗਾਂਹ ਹੁਣ, ਫਾਈਨਲ ਸਟੇਜ ਹੀ ਆ ਹੁਣ ਤਾਂ।
ਜਿੰਦਰ ਸਿੰਘ ਜੀ ਵੀਰੇ, ਰਮਿੰਦਰ
ਕੋਈ ਨਹੀਂ ਬਾਈ,
ਬਸ ਠੀਕ ਆ ਬਈ।
ਇਜਾਜ਼ਤ ਦਿਓ ਯਾਰ।
ਬਸ ਸਿੰਦਰੀ ਆ ਕਰਦੇ ਕਰਦੇ ਮੈਂ ਆ ਜਾਣਾ ਵਾ ਉਦੋਂ ਨੂੰ।
ਸ਼ੁਕਰ ਵੀਰੇ, ਸ਼ੁਕਰ ਮਿਹਰਬਾਨੀ।
ਉਹਨੂੰ ਕਹਿੰਦਾ ਬਾਈ ਬਣੇ ਆ ਜਾ, ਮੈਂ ਘਰੇ ਜਾਣਾ। ਸਿੰਦਰੀ ਜ਼ੋਰ ਲਾਉਂਦਾ ਮਾੜਾ ਜਿਹਾ ਉਦੋਂ ਨੂੰ।
ਆ ਹਜੇ ਵੀ ਫਸ ਗਈ।
ਆਹ ਕਿਵੇਂ ਫਸਾ ਲਈ ਹੁਣ?
ਆ ਜਾ, ਆ ਜਾ, ਇਹ ਤਾਂ ਕੱਢ ਲਾਂਗੇ।
ਮਾੜਾ ਜਿਹਾ ਬਾਂਗ ਹਿਲਾ, ਬਾਂਗ ਹਿਲਾ ਇਹਨੂੰ, ਇਹਨੂੰ ਗੇੜ ਪਹਿਲਾਂ। ਉਹਨੂੰ ਗੇੜ ਨਾ, ਹੈਂਡਲ ਨੂੰ ਪਾ ਕੇ ਯਾਰ। ਹਾਂ,
ਚੱਲ ਛੁੱਟ ਗਿਆ, ਛੁੱਟ ਗਿਆ ਖਹਿੜਾ।
ਚੱਲ ਆਉਣ ਦੇ।
ਤਾਰ ਜੀ ਆ ਗਈ, ਨਹੀਂ ਤਾਂ ਬਹੁਤ ਔਖਾ ਕੰਮ ਹੋ ਜਾਣਾ ਸੀਗਾ। ਬਸ ਰੱਬ ਕਰਕੇ ਮੋਟਰ ਨੂੰ ਹੁਣ ਕੁਛ ਨਾ ਹੋਇਆ ਹੋਵੇ ਤੇ ਤਾਰ ਹੀ ਰਾਹ 'ਚ ਐਂ ਹੋ ਗਈ, ਇਹਦੇ ਨਾਲ ਚੱਲ ਪਏ, ਪਤਾ ਲੱਗ ਜੇ ਮੋਟਰ ਬੋਲਦੀ ਹੋਊ।
ਠੀਕ ਆ ਜੀ, ਓਕੇ ਬਾਏ। ਬਾਈ।
ਚੰਗਾ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਚੱਲ ਬੱਬੂ ਹੁਣੀ ਵੀ ਵਿਚਾਰਿਆਂ ਨੇ ਰੋਟੀ ਪਾਣੀ ਖਾਣਾ, ਫੋਨ ਆਈ ਜਾਂਦੇ ਆ। ਚੱਲ ਇੰਨਾ ਕੰਮ ਆ ਵੀ ਸਾਨੂੰ ਫਿਰ ਵੀ 1 2 3 4 5 6 ਸੱਤਵੇਂ ਬੈਂਡ ਤੇ ਖੜੇ ਆਂ ਅਸੀਂ ਹੁਣ ਵੀ, ਪਿੱਛੇ ਕੀ ਰਹਿ ਗਿਆ। ਤੇ ਪਾਈਪਾਂ ਦੀ ਜੇ ਹਾਲਤ ਦਿਖਾ ਕੇ ਤੁਹਾਨੂੰ, ਮੂੰਹ ਸਿਰ ਕਾਲਾ ਹੋਇਆ ਪਿਆ, ਪੂਰੇ ਆਏ ਹੋਏ ਪਏ ਆ ਕਾਲੇ ਸ਼ਾਹ। ਹੁਣ ਮੈਂ ਜਿੰਦਰ ਨੂੰ ਉਡੀਕਦਾ ਵਾਂ ਤੇ ਮੈਂ ਜਾਣਾ ਘਰੇ ਛੱਡਣ ਘਰ ਵਾਲਿਆਂ ਨੂੰ। ਜਦੋਂ ਮੀਂਹ ਪੈ ਜਾਂਦਾ ਫੇਰ ਨਿੱਧਰਿਆ ਜਾਂਦਾ। ਵੇਖ ਲਓ ਚੱਪਲੀਆਂ ਹੱਥ 'ਚ ਹੀ ਆ ਤੇ ਆ ਪਤਾ ਨਹੀਂ ਕਿਵੇਂ ਲੰਘ ਜਾਂਦੇ, ਫਿਰਦੇ ਰਹਿੰਦੇ ਕਰਕੇ ਇਹਨਾਂ ਨੂੰ ਹਣੀ ਬੈਲੈਂਸ ਜਿਹਾ ਬਣ ਜਾਂਦਾ ਇਹਨਾਂ ਦਾ, ਆਪਣਾ ਤਾਂ ਤੁਰਿਆ ਨਹੀਂ ਜਾਂਦਾ ਹੈਗਾ। ਇਹ ਤਾਂ ਚੱਪਲੀਆਂ ਥਣੇ ਲੰਘ ਗਏ ਆ, ਉਹਨਾਂ ਤੋਂ ਚੱਪਲੀਆਂ ਲਾਹ ਕੇ ਵੀ ਨਹੀਂ, ਆਹ ਦੇ ਨਿਸ਼ਾਨ ਤਾਂ ਇਹਨਾਂ ਦੇ ਪੈਰਾਂ 'ਤੇ ਹੈਗੇ, ਪਰ ਚੱਪਲੀਆਂ ਲਾਹ ਕੇ ਲੰਘੇ ਲੱਗਦੇ ਵੀ। ਬਹੁਤ ਔਖਾ ਕੰਮ ਆ। ਮੋਟਰ ਚੱਲ ਇੰਨਾ ਵਾ ਵੀ ਮੋਟਰ ਮੱਚ ਗਈ ਆਹ ਮੋਟਰ, ਮੈਂ ਸੌਰੀ ਰੱਬਾ ਕੀ ਨਿਕਲ ਗਿਆ ਮੂੰਹ ਚੋਂ, ਤਾਰ ਮੱਚੀ ਆ ਰਾਹ ਚੋਂ, ਮੋਟਰ ਨੂੰ ਨਾ ਕੁਛ ਹੋਇਆ ਹੋਵੇ। ਲੱਗਦਾ ਤਾਂ ਐਂ ਆ ਵੀ ਤਾਰ ਹੀ ਮੱਚੀ ਆ, ਮੋਟਰ ਤੱਕ ਤਾਂ ਗੱਲ ਹੀ ਨਹੀਂ ਪਹੁੰਚੀ। ਚੱਲ ਲੱਗ ਜੂ ਪਤਾ।
ਤੇ ਹੁਣ ਆਪਾਂ ਘਰੇ ਚੱਲਦੇ ਆਂ, ਘਰਦਿਆਂ ਨੂੰ ਛੱਡ ਕੇ ਆਉਣਾ ਮੇਲੇ ਤੇ। ਰੱਬ ਹੁਣ ਮੀਂਹ ਜੇ ਨਾ ਹੀ ਪਾਵੇ ਤਾਂ ਚੰਗੀ ਗੱਲ ਆ, ਤੇ ਮੇਲਾ ਖਰਾਬ ਕਰ ਦਿੰਦਾ ਬਾਅਦ ਚ। ਰੱਬ ਦੇ ਘਰ ਹੀ ਮੇਲਾ, ਰੱਬ ਨੂੰ ਪਤਾ ਹੀ ਆ ਕੀ ਚਾਹੀ ਚੰਗਾ ਕੀ ਮਾੜਾ, ਹਨਾ। ਸਭ ਦਾ ਸੋਚਦਾ ਰੱਬ, ਆਪਾਂ ਨੂੰ ਐਂ ਹੁੰਦਾ ਵਾ। ਫੋਨ ਵੀ ਆ ਗਿਆ ਉਹਨਾਂ ਦਾ, ਘਰੋਂ ਆਇਆ ਹੋਣਾ। ਉਹ ਜੀ ਹੁਣ ਮੈਂ ਮੁੜਿਆ ਜਾਂਦਾ, ਮੈਂ ਮੁੜ ਵੀ ਆਇਆ ਘਰਦਿਆਂ ਨੂੰ ਛੱਡ ਕੇ। ਆਹ ਲੈਣ ਗਿਆ ਸੀ ਜਿਹਦੇ ਨਾਲ ਬੰਨ੍ਹ ਕੇ ਪਾਈ ਦੀ ਹੁੰਦੀਆਂ, ਤਾਂ ਸੋ ਖਾਲ ਤੇ ਤੁਰਿਆ ਜਾਂਦਾ, ਜਿਵੇਂ ਆਪਾਂ ਨੀ ਕਹਿੰਦੇ ਹੁੰਦੇ ਕਿ ਧਾਗਾ ਜਿਹਾ, ਉਹ ਲੈ ਕੇ ਆਉਣਾ ਸੀਗਾ। ਉਹ ਮੋਟਰ ਥੱਲੇ ਭਰਾਉਣੀ ਹੁੰਦੀ ਆ, ਕੇਬਲ ਤਾਰ ਬੰਨ੍ਹਣੀ ਹੁੰਦੀ ਆ ਉਦੋਂ, ਉਹਦੇ ਕਰਕੇ ਫਿਰ ਮੈਨੂੰ ਹੁਣ ਥੱਲੇ ਵੇਖਣਾ ਪੈਂਦਾ ਵਾ ਕਿਉਂਕਿ ਡਿੱਗ ਨਾ ਪਵਾਂ। ਤੇ ਬਾਕੀ ਗੱਲਬਾਤ ਐਵੇਂ ਡਿੱਗੂਗਾ ਕੀ ਫਾਇਦਾ, ਆਪਾਂ ਮੋਟਰ ਤੇ ਚੱਲ ਕੇ ਕਰਦੇ ਹਾਂ ਗੱਲਬਾਤ, ਠੀਕ ਆ। ਛੱਡਣ ਲੱਗੇ ਆ, ਮੀਟਰ ਆ ਗਿਆ, ਹੁਣ ਹੋਊਗਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਲਓ ਜੀ, ਤੁਹਾਨੂੰ ਵੀ ਦਿਖਾ ਦਿੰਨੇ ਆ, ਨਾਲ ਦੀ ਨਾਲ ਦੇਖ ਲਓ ਕੀ ਆਇਆ ਵਾ ਰਿਜ਼ਲਟ। ਮੋਟਰ ਵੀ ਸਾਡੀ ਸਿਰੇ ਤੇ ਕੱਢੀ ਵੀ ਆ, ਰੱਬ ਕਰਕੇ ਗੰਨਾ ਸਾਰਾ ਕੁਛ ਸਹੀ ਹੋਈ ਹੋਵੇ ਹੁਣ। ਲਓ ਜੀ, ਰਿਜ਼ਲਟ ਤੁਹਾਡੇ ਸਾਹਮਣੇ ਹੁਣ ਆ ਜਾਊਗਾ। ਜਸ ਆਹ ਬਚਾ ਲਿਆ ਬਾਬੇ ਨੇ। ਇੱਕ ਵਾਰੀ ਫੇਰ ਆਹ ਲਓ, ਆਹ ਲਓ। Okay report. ਲਓ ਜੀ, ਹੋ ਗਈ ਪਾਲਟੀ। ਸ਼ੁਕਰ ਆ ਰੱਬ ਦਾ, ਕੇਬਲ ਨਾਲ ਹੀ ਸਰ ਜੂਗਾ। ਸ਼ੁਕਰ ਆ ਮੀਟਰ ਬਾਈ ਤੇਰਾ। ਆਹ ਮੀਟਰ ਹੁੰਦਾ ਜੀ, ਇਹਦੇ ਨਾਲ ਕਰਦੇ ਚੈੱਕ ਸਾਰੇ, ਰਿਪੋਰਟਾਂ ਇਹੀ ਦਿੰਦਾ। ਲਓ ਹੁਣ ਪਾਈਏ ਮੋਟਰ, ਪਾਉਣ ਦੀ ਕਰਗੇ ਤਿਆਰੀ, ਖਲਾਰਾ ਲੋਟ ਕਰਗੇ। ਆਪਣੇ ਰਹਿ ਗਏ ਚਾਰ, ਦੋ ਤਿੰਨ ਪਾ ਲਏ ਅਸੀਂ। ਰੱਬ ਮਾੜਾ ਜਿਹਾ ਸਾਨੂੰ ਟੋਕ ਦਿੰਦਾ ਵੀ ਆਹ ਕੰਮ ਆਏਂ ਨਹੀਂ ਕਰਨਾ ਹੈਗਾ, ਤਾਂ ਕਰਕੇ ਮਾੜਾ ਜਿਹਾ ਟਾਈਮ ਲੱਗਦਾ। ਲਓ, ਪਈ ਜਾਂਦੀ ਮੋਟਰ ਦਾ, ਰੱਬ ਵੀ ਇੱਧਰੋਂ ਚੜ੍ਹ ਕੇ ਆ ਰਿਹਾ ਪੂਰਾ ਜੋਰਾਂ ਸ਼ੋਰਾਂ ਤੇ। ਹੁਣ ਗਾਂਹ ਪਤਾ ਨਹੀਂ ਵੀ ਹੋਣਾ ਕੀ ਆ, ਇੱਧਰ ਕੁਛ ਨਹੀਂ। ਹੁਣ ਤਾਂ ਭਲਾ ਨਾ ਹੀ ਪਾਵੇ ਰੱਬ ਮੇਲਾ। ਮੈਂ ਗੱਲ ਹੀ ਕਰਦੇ ਸੀਗੇ ਤੇ ਉਧਰੋਂ ਚੜ੍ਹ ਕੇ ਆ ਗਿਆ ਰੱਬ ਪੂਰੇ ਜੋਰਾਂ ਸ਼ੋਰਾਂ ਨਾਲ। ਅੱਗੇ ਜਦੋਂ ਸ਼ੁਰੂ ਕੀਤਾ ਉਦੋਂ ਵੀ ਮੀਂਹ ਸੀਗਾ, ਪਰ ਹੁਣ ਆ ਮੀਂਹ ਪੂਰਾ, ਇਹ ਨਹੀਂ ਖੜਨ ਵਾਲਾ। ਇੱਕ ਅਸੀਂ ਇਹਦੇ ਥੱਲੇ ਆ, ਇਹਦੇ ਤੇ ਪਾਣੀ ਡਿੱਗੀ ਜਾਣਾ। ਅੰਦਰ ਨੂੰ ਭੱਜੋ ਹੁਣ ਤਾਂ, ਹੁਣ ਨਹੀਂ ਇਹਨੇ ਕਰਨ ਦੇਣਾ ਕੁਛ ਵੀ। ਅੱਜ ਤਾਂ ਸਵੇਰ ਦਾ ਹੀ ਹੋਈ ਜਾਂਦਾ। ਲਓ ਜੀ, ਹੁਣ ਫੇਰ ਅੰਦਰ ਵੜ ਕੇ ਖੜ੍ਹ ਗਏ, ਹੱਥ ਹੁੱਥ ਕਾਲੇ ਹੋਏ ਪਏ ਤੇ ਖੜ੍ਹੇ ਆ।
ਹੁਣ ਕੀ ਕਰ ਸਕਦੇ ਆ, ਰੱਬ ਦੇ ਘਰ ਆ ਤੇ ਰੱਬ ਨੂੰ ਮੌਜਾਂ ਲੱਗੀਆਂ ਵਾ, ਰੱਬ ਦੀਆਂ ਮੌਜਾਂ ਵਾ, ਰੱਬ ਦੀਆਂ ਮੌਜ 'ਚ ਰਹਿਣੀ ਪੈਂਦੀ। ਕਹਿੰਦੇ ਹੁੰਦੇ ਵੀ ਰੱਬ ਰੱਖੇ ਉੱਥੇ ਰਹਿਣਾ ਪੈਂਦਾ। ਹੁਣ ਦੁਕਾਨਾਂ ਵਾਲੇ ਆਏ ਵੇ, ਉਹਨਾਂ ਵਿਚਾਰਿਆਂ ਨੇ ਖਣੀ ਕਿਸੇ ਨੇ ਕੁਛ ਵੱਟਿਆ, ਕਿਸੇ ਨੇ ਨਹੀਂ ਵੱਟਿਆ, ਬੈਠੇ ਝਾਕੀ ਜਾਂਦੇ ਆ, ਲੰਗਰ 'ਚ ਜਾ ਕੇ ਰੋਟੀ ਖਾ ਲੈਂਦੇ ਆ, ਤੇਲ ਪਾਣੀ ਵੀ ਨਹੀਂ ਪੂਰਾ ਹੋਣਾ ਉਹਨਾਂ ਦਾ ਤਾਂ। ਖਰਚਾ ਹੀ ਹੋ ਜਾਂਦਾ ਕਿੰਨਾ। ਇਹਦੇ ਬਾਅਦ ਇਹ ਲੋਪੋ ਜਾਣਾ ਹੁੰਦਾ ਵਾ, ਲੋਪੋ ਵੀ ਆਹੀ ਮੀਂਹ ਆ, ਉੱਥੇ ਕਿਹੜਾ ਦੁਕਾਨਾਂ ਲੱਗਣਗੀਆਂ। ਉਹਨਾਂ ਨੇ ਕਿਹੜਾ ਵੀ ਖਰਚਾ ਪਾਣੀ ਦੇਣਾ ਉਹਨਾਂ ਨੂੰ ਵੀ ਤੁਹਾਡਾ ਕੁਛ ਨਹੀਂ ਵਿਕਿਆ ਭਾਈ, ਸਾਡੇ ਤੋਂ ਲੈ ਲਓ 150, ਕੋਈ 500, ਕੋਈ 1000 ਖਰਚਾ ਦੇ ਦੇਣ ਉਹਨਾਂ ਨੂੰ। ਆਸ ਨਾਲ ਆਉਂਦੇ ਆ ਵਿਚਾਰੇ, ਉਡੀਕਦੇ ਮੇਲਾ ਆਊਗਾ। ਉਹਨਾਂ ਦਾ ਤਾਂ ਰੋਟੀ ਪਾਣੀ ਇਹਦੇ ਸਿਰ 'ਤੇ ਹੀ ਚੱਲਦਾ ਵਾ, ਦੁਕਾਨਦਾਰੀ ਦੇ ਸਿਰ 'ਤੇ। ਸੁਬਾਹ ਕੌਣਗੇ, ਖਾਣਗੇ, ਜਿਹੜਾ ਕੁਛ ਆਊਗਾ ਉਹਦਾ ਹੀ ਕੁਛ ਕਰਨਗੇ ਵਿਚਾਰੇ। ਔਖਾ ਕੰਮ ਆ, ਬਾਹਲਾ ਔਖਾ ਕੰਮ ਆ ਬਾਈ, ਜਿਹੜੀਆਂ ਗੱਲਾਂ ਕਰ ਰਹੇ ਗੰਭੀਰ ਗੰਭੀਰ ਮਿੱਤਰ ਪੂਰਾ। ਮੀਂਹ ਫੇਰ ਲੈ ਪਿਆ ਤੇ ਮੀਂਹ ਲੱਗਦਾ ਝੜੀ ਟੈਪ ਹੋ ਜਾਣਾ ਕੰਮ ਫੇਰ। ਅੱਗੇ 15-20 ਮਿੰਟਾਂ ਹੀ ਪੈਂਦਾ ਰਿਹਾ, ਹੁਣ ਤਾਂ। ਲਓ ਬਈ ਆਪਣਾ ਆਹ ਰਹਿ ਗਿਆ ਇਕੱਲਾ, ਆਹ ਰਹਿ ਗਿਆ ਜਿਹੜਾ ਪਿਆ ਵਾ, ਇਹ ਚੱਕਿਆ ਜਾਂਦਾ ਕਰਕੇ ਮੈਂ ਇੱਥੇ ਖੜਾ ਵਾਂ।
ਹੁਣ ਮੰਗੇ ਦੇ ਗਾਹਕਾਂ ਨੇ ਉਹ ਗੱਲ ਆ ਵੀਰੇ ਦੀ ਕਰੀ ਜਾਣੀ ਆ, ਵੀਰੇ ਦੇ ਨੇ ਗਾਂਹ ਵਾਲਿਆਂ ਦੀ ਕਰੀ ਜਾਣੀ।
ਹੱਲ ਕਰਦੇ ਆ। ਲਓ ਵੀ ਆਹ ਹੁਣ ਅਖੀਰਲਾ ਆਪਣਾ, ਮੈਂ ਇਹਦੇ ਤੇ ਖੜਾ ਮੈਂ ਕਿ ਚੱਕਿਆ ਨਾ ਜਾਵੇ ਤਾਂ ਕਰਕੇ।
ਹੁਣ ਤਾਂ ਉੱਤਰ ਗਿਆ ਪਤਾ।
ਚੱਕਿਆ, ਹੁਣ ਮੈਂ ਐਵੇਂ ਖੜਾ ਉੱਤੇ। ਲੈ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ, ਕੈਮਰਾ ਸਾਫ਼ ਕਰਨਾ। ਹਾਂਜੀ, ਤਾਂ ਕਿਵੇਂ ਦੀ ਲੱਗੀ ਆ ਵੀਡੀਓ ਤਾਂ ਜਰੂਰ ਦੱਸਿਓ ਕਮੈਂਟਾਂ 'ਚ ਆਪਦਿਆਂ 'ਚ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ, ਠੀਕ ਆ। ਤੇ ਅੱਗੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ, ਗੁਰਦੁਆਰਾ ਸਾਹਿਬ ਚੱਲਦੇ ਹਾਂ, ਫਿਰ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਉੱਥੇ ਅਗਲੀ ਵੀਡੀਓ ਵਿੱਚ। ਆਪਣੇ ਮੇਲਾ ਵਾ ਸਾਉਣ ਦਾ ਲੱਗਦਾ ਹੁੰਦਾ 31 1 2 ਦਾ, ਤੁਹਾਨੂੰ ਉੱਥੇ ਦਰਸ਼ਨ ਕਰਾਵਾਂਗੇ। ਹੁਣ ਆਪਾਂ ਉੱਥੇ ਚੱਲਾਂਗੇ, ਅਗਲੀ ਵੀਡੀਓ 'ਚ ਤੁਹਾਨੂੰ ਲੈ ਕੇ ਚੱਲਾਂਗੇ ਨਾਲ, ਤੇ ਵੀਡੀਓ ਤੇ ਚੈਨਲ ਨਾਲ ਬਣੇ ਰਹੋ, ਠੀਕ ਆ। ਤੁਹਾਡੀ ਸਪੋਰਟ ਦੀ ਲੋੜ।